ਅਸੀਂ ਦੂ ਤੱਕ ਵੇਖ ਕੇ ਆਏ ਆ ਮਾਤਾ ਸੁੰਦਰੀ ਜੀ ਕੋਈ ਦਿਖਾਈ ਨਹੀਂ ਦਿੱਤਾ ਭਾਈ ਮਨੀ ਸਿੰਘ ਜੀ ਸਾਨੂੰ ਦਿੱਲੀ ਵੱਲ ਤੁਰਨਾ ਚਾਹੀਦਾ ਹੈ ਥੈਂਕ ਯੂ ਦਾ ਉਸਗੇ 헤ਰ ਬੜ ਕੇ ਸਰਸਾਨਾ ਇਹ ਕੋਈ ਫਿਰ ਵੇਖ ਕੇ ਆਉਂਦਾ ਹਾਂ ਸ਼ਾਇਦ ਅਜੀਤ ਵੀਰ ਆ ਜਾਂ ਕੋਈ ਹੋਰ ਮਿਲ ਜਾਵੇ ਇੱਥੇ ਰੁਕਣਾ ਖਤਰੇ ਤੋਂ ਖਾਲੀ ਨਹੀਂ ਹੈ ਮਾਤਾ ਜੀ ਚਲੋ ਨਿਕਲ ਚੱਲਦੇ ਹਾਂ ਚਲੋ ਬੱਚਿਓ ਗੰਗੂ ਠੀਕ ਕਹਿੰਦਾ ਜਿਵੇਂ 다ਤੀ ਦੀ ਮਰਜ਼ੀ ਸਾਕੀ ਵੇਡੂ ਬੋ ਪੁਰਾਣੇ ਇੰਤਜ਼ਾਰ ਕਿੱਤਾ ਹੋਵੇਗਾ ਪਰ ਖਤਰਾ ਦੇਖਦੇ ਹੋਏ ਸ਼ਾਇਦ ਤਲੀਵਾਨੂ ਤੁਰਪੇ ਹੋਣਗੇ ਜਿਸ ਤਰ੍ਹਾਂ ਤੋਂ ਪਹਿਲੇ طے ਹੋਇਆ ਸੀ ਕੋਟਲਾ ਨਿਹ앙 ਹੁੰਦੇ ਹੋਏ ਗੁਰਮਾਜਰਾ ਚੱਲਣ ਦਾ ਹੁਕਮ ਹੋਇਆ ਉਸ ਦਿਨ ਜੇਕਰ ਸਰਸਾ ਨਦੀ ਘੇਰ ਨਾ ਟੌਂਦੀ ਤਾਂ ਅੱਜ ਇਤਿਹਾਸ ਕੁਲ ਹੋਰ ਹੁੰਦਾ ਗੁਰੂ ਸਾਹਿਬ ਦਾ ਪਰਿਵਾਰ ਖੇਲੂ ਖੇਲੂ ਹੋ ਗਿਆ ਮਾਤਾ ਜੀ ਗੰਗੂ ਬ੍ਰਾਹਮਣ ਦੇ ਨਾਲ ਉਸਦੇ ਪਿੰਡ ਖੇੜੀ ਵੱਲ ਨੂੰ ਚੱਲ ਪਏ। ਜੋਦਰੀ ਬੁੱਧੂ ਚੰਦ ਨੇ ਗੁਰੂ ਸਾਹਿਬ ਨੂੰ ਆਪਣੀ ਗੜੀ ਵਿੱਚ ਸ਼ਰਨ ਦਿੱਤੀ। ਜਿੱਥੇ ਆ ਕੇ ਉਹ ਪਹਿਲਾਂ ਵੀ ਇੱਕ ਲੜਾਈ ਲੜ ਚੁੱਕੇ ਸਨ।